Delhi airport ਤੇ ਭਾਰੀ ਮੀਂਹ ਦੇ ਕਾਰਨ ਵੱਡਾ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ IGI airport ਦੇ Terminal-1 ਦੀ ਜਿਹੜੀ ਛੱਤ ਹੈ ਉਹ ਡਿੱਗ ਗਈ ਹੈ, ਜਿਸ ਕਾਰਨ ਜਿਹੜੀਆਂ ਨੀਚੇ ਗੱਡੀਆਂ ਖੜੀਆਂ ਸਨ ਉਹਨਾਂ ਦੇ ਉੱਤੇ ਵੱਡੇ ਵੱਡੇ ਪਿੱਲਰ ਡਿੱਗ ਗਏ, ਜਿਸ ਕਾਰਨ ਉਹ ਕਾਫੀ ਜ਼ਿਆਦਾ ਨੁਕਸਾਨੀਆਂ ਗਈਆਂ ਤੇ ਇਸ ਹਾਦਸੇ ਦੇ ਵਿੱਚ 4 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ ਤੇ ਇੱਕ ਵਿਅਕਤੀ ਹੈ ਜਿਹੜਾ ਗੱਡੀ ਦੇ ਅੰਦਰ ਬੁਰੀ ਤਰੀਕੇ ਨਾਲ ਫਸਿਆ ਹੈ, ਜਿਸ ਨੂੰ ਬਚਾਉਣ ਦੇ ਲਈ ਬਚਾਅ ਕਾਰਜ ਟੀਮਾਂ ਮੌਕੇ ਤੇ ਪਹੁੰਚੀਆਂ ਨੇ ਤੇ Terminal-1 ਤੋਂ ਜਿਹੜੀਆਂ ਉਡਾਨਾਂ ਨੇ ਅਸਥਾਈ ਤੌਰ ਤੇ ਰੋਕੀਆਂ ਗਈਆਂ ਹਨ। ਦੱਸ ਦਈਏ ਕਿ ਏਅਰਪੋਰਟ ਦਾ ਹਾਦਸਾ ਅੱਜ ਸਵੇਰੇ ਤੜਕਸਾਰ ਵਾਪਰ ਗਿਆ। ਸਵੇਰੇ 5 ਵਜੇ ਦੀ ਘਟਨਾ ਇਹ ਦੱਸੀ ਜਾ ਰਹੀ ਹੈ, ਜਦੋਂ ਭਾਰੀ ਮੀਂਹ ਆਇਆ। ਭਾਰੀ ਮੀਂਹ ਦੇ ਕਾਰਨ ਜਿਹੜਾ ਇਹ ਵੱਡਾ ਹਾਦਸਾ ਵਾਪਰ ਗਿਆ ਤਾਂ ਅਚਾਨਕ ਜਿਹੜੀ Terminal-1 ਦੀ ਛੱਤ ਹੈ ਉਹ ਡਿੱਗ ਜਾਂਦੀ ਹੈ। ਪਹਿਲਾਂ ਹਾਲਾਂਕਿ ਉਹ ਚੋ ਰਹੀ ਹੁੰਦੀ ਹੈ, ਛੱਤ ਦੇ ਵਿੱਚੋਂ ਪਾਣੀ ਟਪਕ ਰਿਹਾ ਹੁੰਦਾ ਹੈ, ਪਾਣੀ ਦੀ ਜਿਹੜੀ ਬੁਛਾਰਾਂ ਨੇ ਬੁਰੀ ਤਰੀਕੇ ਦੇ ਨਾਲ ਡਿੱਗ ਰਹੀਆਂ ਹੁੰਦੀਆਂ ਨੇ, ਤਾਂ ਅਚਾਨਕ ਜਦੋਂ ਮੀਂਹ ਜ਼ਿਆਦਾ ਆਉਣ ਲੱਗਦਾ ਹੈ ਤਾਂ ਜਿਹੜੀ ਛੱਤ ਹੈ ਉਹ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਹੁਣ ਤੱਕ 4 ਲੋਕ ਨੇ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਾਂ ਜਿਹੜੀਆਂ ਗੱਡੀਆਂ ਨੇ ਟਰਮੀਨਲ ਦੀ ਛੱਤ ਦੇ ਨੀਚੇ ਫਸੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਦੱਸ ਦਈਏ ਕਿ ਇਸ ਏਅਰਪੋਰਟ ਹਵਾਈ ਹਾਦਸੇ ਦੇ ਉੱਤੇ ਹਵਾਬਾਜ਼ੀ ਮੰਤਰੀ ਰਾਮ ਮੋਹਨ ਨਾਇਡੂ ਨੇ ਵੀ ਪੋਸਟ ਕਰਕੇ ਕਿਹਾ ਹੈ ਕਿ ਉਹ ਨਿੱਜੀ ਤੌਰ ਤੇ ਇਸ ਹਾਦਸੇ ਦੀ ਨਿਗਰਾਨੀ ਕਰ ਰਹੇ ਨੇ, ਜ਼ਖਮੀਆਂ ਨੂੰ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੀ ਹਸਪਤਾਲ ਭੇਜਿਆ ਗਿਆ ਹੈ ਤੇ ਬਚਾਅ ਕਾਰਜ ਹੈ ਜਿਹੜਾ ਜਾਰੀ ਹੈ। ਤਾਂ ਇਸ ਮੌਕੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਭਾਰੀ ਮੀਂਹ ਹੈ ਉਸ ਦੇ ਕਾਰਨ IGI airport, Indira Gandhi airport ਦੀ ਜਿਹੜੀ ਛੱਤ ਹੈ ਉਹ ਡਿੱਗ ਗਈ ਹੈ। ਇੰਦਰਾ ਗਾਂਧੀ ਏਅਰਪੋਰਟ ਦੇ Terminal-1 ਦੀ ਜਿਹੜੀ ਛੱਤ ਹੈ ਉਹ ਭਾਰੀ ਮੀਂਹ ਦੇ ਕਾਰਨ ਡਿੱਗ ਗਈ, ਜਿਸ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋਇਆ।